ਇੱਕੀ ਬਾਈ, ਇੱਕੀ ਬਾਈ ਕਿਵੇਂ ਆ?
ਵਧੀਆ।
ਵੀਹ ਤਰੀਕ ਨੂੰ ਮਿਲਦੇ ਆ, ਠੀਕ ਆ?
Let's do it. Let's do it. What's on the twentieth?
ਭਾਈਓ, ਭਰਾਵਾਂ ਨਾਲ ਹੀ ਪਿਆਰ ਹੁੰਦਾ, ਅਸੀਂ ਇਕੱਠੇ ਹਾਂ ਤਾਂ ਹੀ ਸਾਰਾ ਕੁਝ ਹੋਈ ਜਾਂਦਾ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਸ ਦੁਨੀਆ ਦੇ ਉੱਤੇ, ਟੀਮ ਹੋਣੀ ਬਹੁਤ ਜ਼ਰੂਰੀ ਆ। So make some noise for my people one time, man. Let's go. We're doing this for Punjabi music. We're doing this for Punjab. We're doing this for India. ਇਹ ਤੋਂ ਉੱਤੇ ਕੋਈ ਗੱਲ ਨਹੀਂ ਹੋ ਸਕਦੀ। ਦੋ ਯੰਗ ਮੁੰਡੇ ਆਪਾਂ ਸਾਰਿਆਂ ਨੂੰ ਰੈਪਰੈਜ਼ੈਂਟ ਕਰਨ ਲਈ ਆਏ ਹੋਏ ਹਾਂ। ਅਸੀਂ ਆਪਣੇ ਲਈ ਨਹੀਂ ਕਰ ਰਹੇ, ਇਹ ਆਪਣੇ ਲੋਕਾਂ ਲਈ ਕਰ ਰਹੇ ਹਾਂ ਵੀ ਜਦੋਂ ਕਿਤੇ ਬਾਹਰ ਅੰਦਰ ਜਾਈਏ ਨਾ, ਤਾਂ ਇਹ ਨਾ ਦੇਖਣ ਪੰਜਾਬੀ ਆ ਗਏ, ਐਂ ਦੇਖਣ ਓਏ ਪਰਾਂ ਹੋ ਜਾਓ, ਪੰਜਾਬੀ ਆ ਗਏ। Iki, are we taking it easy tonight?
Oh, hell no, we not.
Are you guys taking it easy tonight? ਹੱਥ ਉੱਤੇ ਚਾਹੀਦੇ ਆ ਸਾਰਿਆਂ ਦੇ।
One, two, one, two, three, let's go. Let's go. Oh, oh, let's go. Let's go. Let's go. Let's go. Come on, come on, come on, come on. Oh yeah.
ਕੀ ਕਹਿੰਦਾ? ਹਾਏ ਇੰਨੀ ਜ਼ਿਆਦਾ ਰੂਡ ਕਾਹਤੋਂ ਟੋਨ ਕਰਦੀ, ਤੂੰ ਤਾਂ ਐ ਕਰੇ ਜਿਵੇਂ ਮੈਨੂੰ ਓਨ ਕਰਦੀ। ਥੋੜਾ ਜਿਹਾ ਕਰ ਲਾ ਬਿਹੇਵ ਗੋਰੀਏ, ਇੰਨੇ ਬੇਬੇ ਵੀ ਨਾ ਕਰੇ ਜਿਵੇਂ ਫੋਨ ਕਰਦੀ।
ਸਾਰੇ ਸਿੰਗਰਾਂ ਨੂੰ ਸਿੱਧੂ ਮੂਸੇਵਾਲੇ ਦੇ ਨਾਲ ਕੰਪੇਅਰ ਕਿਉਂ ਕੀਤਾ ਜਾਂਦਾ ਆ ਅਤੇ ਖਾਸ ਕਰਕੇ ਕਰਨ ਔਜਲਾ ਨੂੰ ਹੀ ਕਿਉਂ ਕੰਪੇਅਰ ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਨਾਲ ਕੀਤਾ ਜਾਂਦਾ ਆ? ਆਖਿਰਕਾਰ ਕੰਟਰੋਵਰਸੀ ਕਿੱਥੋਂ ਤੱਕ ਇਹਨਾਂ ਦੋਵਾਂ ਦੀ ਚੱਲੀ ਸੀਗੀ, ਉਹ ਸਾਰੇ ਜਣੇ ਜਾਣਦੇ ਆ, ਗਾਣਿਆਂ ਦੇ ਵਿੱਚ ਇੱਕ ਦੂਜੇ ਨੂੰ ਕਿਵੇਂ ਰਿਪਲਾਈ ਦਿੰਦੇ ਸੀਗੇ। ਪਰ ਜਦੋਂ ਹੀ ਸਿੱਧੂ ਮੂਸੇਵਾਲਾ ਗਿਆ ਆ, ਉਸ ਤੋਂ ਬਾਅਦ ਕਰਨ ਔਜਲੇ ਦਾ ਕਿਸੇ ਦੇ ਨਾਲ ਬੀਫ ਜਿਹੜੀ ਕਿ ਨਹੀਂ ਬਣੀ, ਹਲੇ ਤੱਕ ਕੰਟਰੋਵਰਸੀ ਨਹੀਂ ਚੱਲੀ। ਜਿਸ ਤੋਂ ਬਾਅਦ ਕਰਨ ਔਜਲੇ ਦਾ ਇਹ ਕਹਿਣਾ ਹੈ ਕਿ ਹੁਣ ਮੈਂ ਪੰਜਾਬ ਦਾ ਨਾਮ ਜਿਹੜਾ ਕਿ ਉੱਪਰ ਲੈ ਕੇ ਜਾਵਾਂਗਾ, ਨਾਲ ਮੇਰੇ ਇੱਕੀ ਆ। ਅਤੇ ਉਸ ਤੋਂ ਬਾਅਦ ਕਰਨ ਔਜਲਾ ਇਹ ਵੀ ਕਹਿੰਦਾ ਹੈ ਕਿ ਜਦੋਂ ਅਸੀਂ ਕਿਤੇ ਜਾਈਏ ਤਾਂ ਸਾਰੇ ਲੋਕ ਇਹ ਕਹਿਣ ਕਿ ਪਰਾਂ ਹੋ ਜਾਓ, ਪੰਜਾਬੀ ਆ ਗਏ ਓਏ, ਜਿਹੜਾ ਕਿ ਦਿਲਜੀਤ ਆਪਣੇ ਲਾਈਵ ਸ਼ੋਆਂ ਦੇ ਵਿੱਚ ਕਹਿੰਦਾ ਹੈ ਕਿ ਪੰਜਾਬੀ ਆ ਗਏ ਓਏ। ਤਿੰਨ ਚਾਰ ਜਿਹੜੇ ਕਿ ਸਿੰਗਰ ਨੇ ਜਿਹੜਾ ਕਿ ਪੰਜਾਬ ਦਾ ਨਾਮ ਉੱਤੇ ਚੁੱਕਣ ਦੇ ਨੇ ਅਤੇ ਪੰਜਾਬੀ ਦੀ ਬੋਲੀ ਨੂੰ ਜਿਹੜਾ ਕਿ ਉਹ ਉੱਤੇ ਚੁੱਕਣ ਦੇ ਨੇ, ਅਤੇ ਕੋਈ ਲੋਕ ਜਿਹੜੇ ਕਿ ਹੱਲੇ ਵੀ ਕੰਟਰੋਵਰਸੀਆਂ ਇਹਨਾਂ ਦੋਵਾਂ ਦੇ ਵਿੱਚ ਬਣਾ ਕੇ ਵੀਡੀਓ ਚਲਾ ਰਹੇ ਨੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਕਰਨ ਔਜਲਾ ਤੇ ਸਿੱਧੂ ਮੂਸੇਵਾਲੇ ਦੇ ਬਾਰੇ? ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ।